ਤੇ ਅਮਰੀਕਾ 'ਚ ਪ੍ਰੈਜ਼ੀਡੈਂਸ਼ੀਅਲ ਡਿਬੇਟ ਹੈਗੀ ਜਿਹੜੀ, ਉਸ ਦੇ ਵਿੱਚ ਟਰੰਪ ਬਾਈਡਨ ਨੇ ਹੱਥ ਨਹੀਂ ਮਿਲਾਇਆ। ਇਹ ਵੀਡੀਓ ਹੈ ਜਿਹੜਾ ਉਹ ਵਾਇਰਲ ਹੋ ਰਿਹਾ। ਬਾਈਡਨ ਨੇ ਪੁੱਛਿਆ ਕਿ ਤੁਸੀਂ ਕਿਵੇਂ ਹੋ, ਟਰੰਪ ਨੇ ਕੋਈ ਜਵਾਬ ਨਹੀਂ ਦਿੱਤਾ। ਡਿਬੇਟ ਦੇ ਵਿੱਚ ਦੋਵਾਂ ਦੇ ਤਿੱਖੇ ਵਾਰ ਪਲਟਵਾਰ ਵੀ ਦਿਖਾਈ ਦਿੱਤੇ। ਬਾਈਡਨ ਨੇ ਕਿਹਾ ਕਿ ਜਦੋਂ ਤੁਹਾਡੀ ਵਾਈਫ ਪ੍ਰੈਗਨੈਂਟ ਸੀ, ਉਦੋਂ ਤੁਸੀਂ ਪੌਰਨ ਸਟਾਰ ਦੇ ਨਾਲ ਰਿਸ਼ਤੇ ਬਣਾ ਰਹੇ ਸੀ। ਇਸ ਤੋਂ ਇਲਾਵਾ ਨਸ਼ੀਲੇ ਪਦਾਰਥਾਂ ਤੇ ਟਰੰਪ ਨੇ ਕਿਹਾ ਕਿ ਬਾਈਡਨ ਨੂੰ ਚੀਨ ਤੋਂ ਪੈਸੇ ਮਿਲਦੇ ਨੇ, ਕਾਰਜਕਾਲ ਦੌਰਾਨ ਸਿਰਫ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਨੌਕਰੀਆਂ ਮਿਲੀਆਂ ਨੇ। ਰਾਸ਼ਟਰਪਤੀ ਅਹੁਦੇ ਦੀ ਬਹਿਸ ਦੇ ਲਈ ਮੈਦਾਨ ਦੇ ਵਿੱਚ ਟਰੰਪ ਤੇ ਬਾਈਡਨ ਨੇ ਜਿਹੜੇ ਉਹ ਉਹਨਾਂ ਦੇ ਵਿਚਕਾਰ ਪ੍ਰੈਜ਼ੀਡੈਂਸ਼ੀਅਲ ਡਿਬੇਟ ਹੈਗੀ ਜਿਹੜੀ ਉਹ ਹੋਈ। ਟਰੰਪ ਤੇ ਬਾਈਡਨ 4 ਸਾਲਾਂ 'ਚ ਦੂਜੀ ਵਾਰੀ ਹੁਣ ਇੱਕ ਦੂਜੇ ਦਾ ਸਾਹਮਣਾ ਕਰ ਰਹੇ ਨੇ। ਐਟਲਾਂਟਾ ਸ਼ਹਿਰ ਦੇ ਵਿੱਚ 90 ਮਿੰਟ ਤੱਕ ਕਈ ਅਹਿਮ ਮੁੱਦਿਆਂ ਤੇ ਬਹਿਸ ਉਹਨਾਂ ਦੇ ਵਿਚਕਾਰ ਹੋਈ। ਪਹਿਲੀ ਵਾਰ ਬਹਿਸ ਸਮੇਂ ਤੋਂ ਕਰੀਬ 3 ਮਹੀਨੇ ਪਹਿਲਾਂ ਹੋ ਰਹੀ ਹੈ। ਨਵੰਬਰ ਦੇ ਵਿੱਚ ਰਾਸ਼ਟਰਪਤੀ ਚੋਣਾਂ ਹੋਣੀਆਂ ਨੇ ਤੇ ਉਸ ਤੋਂ ਕਈ ਮਹੀਨੇ ਪਹਿਲਾਂ ਹੀ ਇਹ ਡਿਬੇਟ ਹੈਗੀ ਜਿਹੜੀ ਇਸ ਵਾਰ ਹੋਈ ਹੈ। ਇਸੇ ਖਬਰ ਤੇ editor in chief Daily Post Jagdeep Singh Sandhu ਜੁੜੇ ਹੈ। ਜਗਦੀਪ ਜੀ, ਡਿਬੇਟ ਇੱਕ ਤਾਂ 3 ਮਹੀਨੇ ਪਹਿਲਾਂ ਹੀ ਕਰਵਾਉਣ ਦਾ ਇਸ ਵਾਰ ਫੈਸਲਾ ਗਿਆ ਜਿਹੜਾ, ਉਸ ਦੇ ਪਿੱਛੇ ਕੀ ਕਾਰਨ ਹੋ ਸਕਦੇ ਆ? ਦੂਜਾ, ਟਰੰਪ ਉਹੀ ਰਾਈਟ ਵਿੰਗ ਜਿਹੜੀ ਫਾਰ ਰਾਈਟ ਅਪਰੋਚ ਹੈਗੀ ਆਪਣੀ, ਉਸੇ ਤੇ ਹੀ ਚੱਲਦੇ ਦਿਖਾਈ ਦੇ ਰਹੇ ਆ ਇਸ ਵਾਰ ਵੀ।
ਪਹਿਲਾ ਮੌਕਾ ਹੈ ਕਿ ਜਿਹੜੀ ਡਿਬੇਟ ਹੈ ਉਹ ਕਿਸੇ ਸਿਟਿੰਗ ਪ੍ਰੈਜ਼ੀਡੈਂਟ ਔਰ ਜਿਹੜੇ ਫਾਰਮਰ ਪ੍ਰੈਜ਼ੀਡੈਂਟ ਦੇ ਵਿੱਚ ਸੀ, ਕਿਉਂਕਿ ਆਮ ਤੌਰ ਤੇ ਜਿਹੜੇ ਨਵੇਂ, ਪਿਛਲੀ ਵਾਰ ਦੀ ਗੱਲ ਕਰੀਏ 2020 ਦੇ ਵਿੱਚ ਜੋ ਬਾਈਡਨ ਜਿਹੜੇ ਹੈ ਉਹ ਉਹਨਾਂ ਨੇ ਚੈਲੰਜ ਕੀਤਾ ਸੀ ਟਰੰਪ ਨੂੰ, ਔਰ ਉਹਨਾਂ ਨੇ ਨਾ ਸਿਰਫ ਡਿਬੇਟ ਵਿੱਚ ਜਿਹੜੇ ਟਰੰਪ ਉਹਨਾਂ ਨੂੰ ਹਰਾਇਆ ਸੀ ਬਲਕਿ ਇਲੈਕਸ਼ਨ ਦੇ ਵਿੱਚ ਵੀ ਫਿਰ ਹਰਾਇਆ ਸੀ। ਇਸ ਵਾਰ ਡਿਬੇਟ ਸਮੇਂ ਤੋਂ ਪਹਿਲਾਂ ਜ਼ਰੂਰ ਕੀਤੀ ਗਈ ਹੈ ਔਰ ਦੂਸਰੀ ਡਿਬੇਟ ਕਹੀ ਜਾ ਰਹੀ ਹੈ ਕਿ ਸਤੰਬਰ ਮਹੀਨੇ ਵਿੱਚ ਦੂਜੀ ਡਿਬੇਟ ਕੀਤੀ ਜਾਊਗੀ। ਲੇਕਿਨ ਜਿਹੜੀ ਅਸਲੀਅਤ ਇਹ ਹੈ ਕਿ ਜਿਹੜਾ ਜੋ ਬਾਈਡਨ ਨੇ ਉਹਨਾਂ ਦੀ ਉਮਰ ਕਰੀਬ 78 ਸਾਲ ਹੈ, ਜਦਕਿ ਟਰੰਪ ਦੀ ਉਮਰ 78 ਸਾਲ ਹੈ, ਔਰ ਦੋਨਾਂ ਵਿੱਚ ਹਾਲਾਂਕਿ ਏਜ ਡਿਫਰੈਂਸ ਬਹੁਤ ਜ਼ਿਆਦਾ ਨਹੀਂ ਹੈ, ਲੇਕਿਨ ਵੱਡੇ ਸਵਾਲ ਉੱਠਦੇ ਆ ਕਿ ਜਿਹੜੇ ਜੋ ਬਾਈਡਨ ਨੇ ਉਹ ਅਕਸਰ ਉਹਨਾਂ ਦੀ ਉਮਰ ਦੇ ਕਾਰਨ, ਜਿਹੜੀ ਵੱਧ ਰਹੀ ਉਮਰ ਦੇ ਕਾਰਨ ਉਹ freeze ਹੋ ਜਾਂਦੇ ਆ। ਔਰ ਅੱਜ ਵੀ ਡਿਬੇਟ 'ਚ ਇੱਕ ਮੌਕਾ ਆਇਆ ਕਿ ਉਹ 30 ਸੈਕਿੰਡ ਲਈ ਬਿਲਕੁਲ ਚੁੱਪ ਹੋ ਗਏ। ਟਰੰਪ ਜਿਹੜੇ ਲਗਾਤਾਰ ਉਹਨਾਂ ਤੇ ਅਗਰੈਸਿਵ ਸਵਾਲ ਕਰ ਰਹੇ ਸੀ, ਲੇਕਿਨ ਜਿਹੜੇ ਬਾਈਡਨ ਨੇ ਇਹ ਲੱਗ ਰਿਹਾ ਸੀ ਕਿ ਉਹਨਾਂ ਨੇ ਉਹ ਪਹਿਲਾਂ ਰਿਹਰਸਲ ਕਰਕੇ ਆਏ ਨੇ ਕਿ ਕਿਸ ਤਰ੍ਹਾਂ ਉਹਨਾਂ ਨੇ ਉੱਥੇ ਬੋਲਣਾ। ਔਰ ਇਸ ਡਿਬੇਟ ਦੀ ਖਾਸੀਅਤ ਇਹ ਹੁੰਦੀ ਹੈ ਕਿ ਇਸ ਵਿੱਚ ਕੋਈ ਵੀ ਤੁਸੀਂ ਪਰਚੀ ਜਾਂ ਕੋਈ ਨੋਟ ਲਿਖ ਕੇ ਲੈ ਕੇ ਨਹੀਂ ਜਾ ਸਕਦੇ, ਔਰ ਤੁਹਾਨੂੰ ਫੈਕਟ ਜਿਹੜੇ ਆ ਸਾਰੇ ਫਿੰਗਰਸ ਤੇ ਹੋਣੇ ਚਾਹੀਦੇ ਆ। ਸੋ ਇਹ ਡਿਬੇਟ ਹੁੰਦੀ ਕਿਉਂ ਹੈ? CNN TV ਦੇ ਉੱਪਰ ਪਹਿਲੀ ਡਿਬੇਟ ਜਿਹੜੀ ਹੈ ਉਹ ਅੱਜ ਟੈਲੀਕਾਸਟ ਕੀਤੀ ਗਈ ਹੈ। ਉਸ ਤੋਂ ਬਾਅਦ ਜਿਹੜੀ ਜਿਊਰੀ ਹੈ, ਜਿਸ 'ਚ ਬਹੁਤ ਸਾਰੇ ਜਰਨਲਿਸਟ ਹੁੰਦੇ ਆ, ਬਹੁਤ ਸਾਰੇ ਵੱਡੇ ਪੋਲੀਟੀਸ਼ੀਅਨ ਹੁੰਦੇ ਆ, ਉਹ ਡਿਸਾਈਡ ਕਰਦੇ ਆ ਕਿ ਆਖਰ ਡਿਬੇਟ 'ਚ ਕੌਣ ਜਿੱਤਿਆ। ਔਰ ਅੱਜ ਦੇ ਡਿਬੇਟ 'ਚ ਜਿਹੜੀ ਲੋਕ ਜਿਹੜੇ ਦੇਖਣ ਵਾਲੇ ਸੀ, ਜਿਹੜੀ ਡਿਬੇਟ ਹੈ ਉਹਦੇ ਜਿਹੜੇ ਰੁਝਾਨ ਆਏ, ਉਹ 'ਚ 67% ਲੋਕਾਂ ਨੇ ਕਿਹਾ ਕਿ ਟਰੰਪ ਜਿਹੜੇ ਆ ਉਹ ਅੱਜ ਦੀ ਡਿਬੇਟ ਜਿੱਤੇ ਨੇ। ਔਰ ਇਹੋ ਜਿਹਾ ਮਾਹੌਲ ਹੀ ਅਮਰੀਕਾ ਦਾ, ਕਿਉਂਕਿ ਜਿਸ ਤਰ੍ਹਾਂ ਜੋ ਬਾਈਡਨ ਜਿਹੜੇ ਆ ਉਹਨਾਂ ਦੀ ਸਿਹਤ ਤੇ ਲਗਾਤਾਰ ਸਵਾਲ ਉੱਠ ਰਹੇ ਨੇ ਕਿ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਨਾਸਾਜ਼ ਹੈ ਔਰ ਦੇਸ਼ ਨੂੰ ਉਹ ਲੀਡ ਕਰਨ ਦੀ ਹਾਲਤ 'ਚ ਨਹੀਂ ਹੈ, ਕਿਉਂਕਿ ਅਗਲੇ 4 ਸਾਲ ਜਦੋਂ ਅਗਰ ਉਹ ਜਿੱਤਦੇ ਰਹੇ ਤੇ ਉਹਨਾਂ ਦੀ ਉਮਰ ਲਗਭਗ 85 ਸਾਲ ਹੋਏਗੀ ਔਰ ਉਹਨਾਂ ਲਈ ਕਾਫੀ ਮੁਸ਼ਕਲਾਂ ਹੋਣਗੀਆਂ ਉਹਨਾਂ ਦੀ ਸਿਹਤ ਦੇ ਚੈਲੰਜ ਲੈ ਕੇ। ਇਹ ਵੀ ਅੱਜ ਦੀ ਡਿਬੇਟ ਵਿੱਚ ਪੁੱਛਿਆ ਗਿਆ ਕਿ ਵਾਈਟ ਹਾਊਸ ਨੂੰ ਕੌਣ ਚਲਾਉਂਦਾ ਹੈ, ਕਿਉਂਕਿ ਬਾਈਡਨ ਦੀ ਸਿਹਤ ਬਾਰੇ ਬਹੁਤ ਸਾਰੇ ਸਵਾਲ ਉੱਠਦੇ ਰਹਿੰਦੇ ਆ, ਤੇ ਉਹਨਾਂ ਨੇ ਕਿਹਾ ਕਿ ਵਾਈਟ ਹਾਊਸ ਨੂੰ ਕੌਣ ਲੋਕ ਨੇ ਜਿਹੜੇ ਵਾਈਟ ਹਾਊਸ ਦੇ ਵਿੱਚ ਰਹਿ ਰਹੇ ਨੇ, ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਦਾ ਘਰ ਹੁੰਦਾ ਹੈ। ਸੋ ਉੱਥੇ ਬਹੁਤ ਸਾਰੇ ਸਵਾਲ ਉੱਠੇ। ਅੱਜ ਦੀ ਡਿਬੇਟ ਜਿਹੜੀ ਹੈ ਉਹਦਾ ਲੈਵਲ ਦੀ ਗੱਲ ਕਰੀਏ ਤੇ ਬਹੁਤ ਹੀ ਜਿਹੜਾ ਲੈਵਲ ਘੱਟ ਦਿਖਿਆ, ਕਿਉਂਕਿ ਜਿਸ ਤਰ੍ਹਾਂ ਇੱਕ ਦੂਜੇ ਉੱਪਰ ਨਿੱਜੀ ਜਿਹੜੀਆਂ ਦੁਸ਼ਮਣਬਾਜ਼ੀਆਂ ਕੀਤੀਆਂ ਉਸ ਨਾਲ ਅਮਰੀਕਨ ਲੋਕ ਜਿਹੜੇ ਆ ਉਹ ਵੀ ਖਾਸੇ ਨਾਰਾਜ਼ ਨੇ। ਉਹਨਾਂ ਨੂੰ ਲੱਗ ਰਿਹਾ ਹੈ ਕਿ ਇਹੋ ਜਿਹੇ ਜਿਹੜੇ ਪਰਸਨਲ ਅਟੈਕ ਹੈ ਉਹਨਾਂ ਦੀ ਕੋਈ ਜਗ੍ਹਾ ਨਹੀਂ ਹੈ। ਲੇਕਿਨ ਹੈਰਾਨੀ ਦੀ ਗੱਲ ਸੀ ਕਿ ਜਿਹੜੇ ਟਰੰਪ ਸੀਗੇ ਉਹ ਬਹੁਤ ਅਗਰੈਸਿਵ ਸੀ ਔਰ ਜੋ ਬਾਈਡਨ ਜਿਹੜੇ ਆ ਉਹ ਲਗਾਤਾਰ ਜਿਹੜੇ ਆ ਬੜੇ ਹੌਲੀ ਬੋਲ ਕੇ ਉਹ ਕੋਸ਼ਿਸ਼ ਕਰ ਰਹੇ। ਹਾਲਾਂਕਿ ਵੀ ਦਾਅਵਾ ਕੀਤਾ ਜਾ ਰਿਹਾ ਕਿ ਬਾਈਡਨ ਨੂੰ ਕੋਲਡ ਸੀਗਾ, ਉਹ ਬਿਮਾਰ ਸੀਗੇ, ਇਸ ਲਈ ਉਹਨਾਂ ਦੀ ਡਿਬੇਟ 'ਚ ਪਰਫਾਰਮੈਂਸ ਨਹੀਂ ਰਹੀ। ਖਾਸ ਜਿਹੜੇ ਟੌਪਿਕ ਡਿਸਕਸ ਕੀਤੇ ਗਏ, ਅਮਰੀਕਾ 'ਚ ਮਹਿੰਗਾਈ ਦੀ ਗੱਲ ਕੀਤੀ ਗਈ। ਟਰੰਪ ਦਾ ਕਹਿਣਾ ਸੀ ਕਿ ਜਦੋਂ ਉਹ ਪ੍ਰੈਜ਼ੀਡੈਂਟ ਸੀਗੇ ਉਹਨਾਂ ਨੇ ਦੁਨੀਆ 'ਚ ਕਿਤੇ ਵੀ ਲੜਾਈ ਵਿੱਚ ਅਮਰੀਕਨ ਟਰੂਪਸ ਨਹੀਂ ਭੇਜੇ, ਸੋ ਇਸ ਦਾ ਫਾਇਦਾ ਬਹੁਤ ਮਿਲਿਆ। ਲੇਕਿਨ ਬਾਈਡਨ ਦਾ ਕਹਿਣਾ ਸੀ ਕਿ ਜੋ ਇਕਨੋਮੀ ਹੈ ਉਸ ਦੀ ਬੁਰੀ ਹਾਲਤ ਸੀ ਜਦੋਂ ਟਰੰਪ ਛੱਡ ਕੇ ਗਏ ਔਰ ਉਸ ਕਰਕੇ ਮੈਨੂੰ ਪ੍ਰੋਬਲਮ ਜਿਹੜੀਆਂ ਨੇ ਉਹ ਫੇਸ ਕਰਨਾ ਪਈ ਹੈ। ਇਸ ਤੋਂ ਜਿਹੜਾ ਬਿਨਾਂ ਸਭ ਤੋਂ ਵੱਡਾ ਮੁੱਦਾ ਉੱਥੇ ਕੀ ਹੈ ਕਿ ਜਿਹੜੇ ਇਲੀਗਲ ਤੌਰ ਤੇ ਲੱਖਾਂ ਲੋਕ ਜਿਹੜੇ ਅਮਰੀਕਾ ਚ ਆ ਰਹੇ ਆ, ਟਰੰਪ ਨੇ ਦਾਅਵਾ ਕੀਤਾ ਕਿ ਜਿਹੜੇ ਕ੍ਰਿਮੀਨਲਸ ਨੇ, ਜਿਹੜੇ ਇਲੀਗਲ ਇਮੀਗ੍ਰੈਂਟਸ ਨੇ, ਉਹ ਲਗਾਤਾਰ ਅਮਰੀਕਾ ਚ ਆ ਰਹੇ ਆ, ਜਿਸ ਨਾਲ ਅਮਰੀਕਨ ਲੋਕਾਂ ਨੂੰ ਖਤਰਾ ਹੈ। ਜਦਕਿ ਟਰੰਪ ਨੇ ਕਿਹਾ ਕਿ ਮੇਰੇ ਵੇਲੇ ਮੈਂ ਕੰਧ ਬਣਾਈ ਸੀ ਔਰ ਕੰਧ ਬਣਾ ਕੇ ਮੈਂ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਸੋ ਜੋ ਵੀ ਇਹਨਾਂ ਦੋਵਾਂ ਚ ਜਿੱਤੇ, ਲੇਕਿਨ ਇੱਕ ਗੱਲ ਦਾ ਬੜੀ ਕਲੈਰਿਟੀ ਹੈ ਕਿ ਜਿਹੜਾ ਵੀ ਆਏਗਾ ਉੱਥੇ ਬਹੁਤ ਵੱਡਾ ਮੁੱਦਾ ਹੈ ਕਿ ਜਿਹੜੇ ਇਲੀਗਲ ਤੌਰ ਤੇ ਲੱਖਾਂ ਲੋਕ ਜਾਂਦੇ ਪਏ ਨੇ, ਜਿਹੜੇ ਅਮਰੀਕਾ ਪਹੁੰਚ ਰਹੇ ਨੇ, ਟੈਕਸਸ ਦੇ ਵਿੱਚ, ਸੈਨ ਡਿਆਗੋ ਦੇ ਵਿੱਚ ਜਿਹੜੀ ਕੰਧ ਜਿਹੜੀ ਬਣਾਈ ਗਈ ਸੀ ਉਹਨੂੰ ਟੱਪ ਕੇ, ਉਹਨੂੰ ਤੋੜ ਕੇ ਅਮਰੀਕਾ ਚ ਐਂਟਰ ਕਰ ਰਿਹਾ, ਉਸ ਨੂੰ ਰੋਕਣ ਲਈ ਦੋਨਾਂ ਪ੍ਰੈਜ਼ੀਡੈਂਟਸ ਨੂੰ ਵੱਡੇ ਜਿਹੜੇ ਆ ਐਕਸ਼ਨ ਲੈਣੇ ਪੈਣਗੇ। ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਲੋਕ ਨੇ ਜਿਹੜੇ ਇਲੀਗਲ ਤੌਰ ਤੇ, ਕਿਉਂਕਿ ਇਸ 'ਚ ਬਹੁਤ ਜ਼ਿਆਦਾ ਪੰਜਾਬੀਆਂ ਦੀ ਗਿਣਤੀ ਵੀ ਹੈ ਔਰ ਇੰਡੀਅਨਸ ਦੀ ਵੀ ਗਿਣਤੀ ਹੈ, ਸੋ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਵਾਪਸ ਡਿਪੋਰਟ ਕੀਤਾ ਜਾਏਗਾ। ਸੋ ਉਹ ਲੋਕ ਜਿਹੜੇ ਇਲੀਗਲੀ ਜਾ ਰਹੇ ਆ ਉਹ ਵੀ ਇਸ ਗੱਲ ਲਈ ਡਰੇ ਹੋਏ ਆ। ਇਸ ਤੋਂ ਇਲਾਵਾ ਜੋ ਬਾਈਡਨ ਨੇ ਹਮਲਾ ਕੀਤਾ ਕਿ ਸ਼ਾਇਦ ਪਹਿਲਾ ਮੌਕਾ ਹੈ ਕਿ ਦੇਸ਼ ਦਾ ਪ੍ਰੈਜ਼ੀਡੈਂਟ ਦੀ ਇਲੈਕਸ਼ਨ 'ਚ ਉਹ ਬੰਦਾ ਖੜਾ ਹੋ ਰਿਹਾ ਜਿਹਨੂੰ 34 ਉਹਦੇ ਉੱਪਰ ਚਾਰजेस ਲੱਗੇ ਆ ਔਰ ਉਸ ਨੂੰ ਉਸ ਵਿੱਚ ਸਜ਼ਾ ਸੁਣਾਈ ਗਈ ਹੈ। ਔਰ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਉਹਨਾਂ ਨੇ ਟਰੰਪ ਨੂੰ ਸਵਾਲ ਕੀਤਾ ਕਿ ਤੇਰੀ ਵਾਈਫ ਜਿਹੜੀ ਉਹ ਪ੍ਰੈਗਨੈਂਟ ਸੀ ਤੇ ਉਸ ਵੇਲੇ ਤੂੰ ਪੌਰਨ ਸਟਾਰ ਦੇ ਨਾਲ ਹਮ ਬਿਸਤਰ ਹੋ ਰਿਹਾ ਸੀ, ਇਸ ਬਾਰੇ ਕੀ ਕਹੋਗੇ? ਤੇ ਇਸ ਬਾਰੇ ਟਰੰਪ ਨੇ ਸਾਫ਼ ਇਨਕਾਰ ਕੀਤਾ ਕਿ ਉਹਨਾਂ ਨੇ ਇਹੋ ਜਿਹਾ ਕੁਝ ਨਹੀਂ ਕੀਤਾ। ਲੇਕਿਨ ਇਹ ਵੀ ਸੱਚਾਈ ਹੈ ਕਿ ਟਰੰਪ ਨੇ ਉਸ ਪੌਨ ਸਟਾਰ ਨੂੰ ਚੁੱਪ ਕਰਾਉਣ ਦੇ ਲਈ ਕਾਫੀ ਪੈਸੇ ਜਿਹੜੇ ਆ ਉਹ ਦਿੱਤੇ ਸੀ। ਸੋ ਉਸ ਗੱਲਾਂ ਤੋਂ ਬਾਅਦ ਲੱਗਿਆ ਕਿ ਜਿਵੇਂ ਟਰੰਪ ਜਿਹੜੇ ਉਹ ਬੈਕਫੁੱਟ ਤੇ, ਲੇਕਿਨ ਜ਼ਿਆਦਾਤਰ ਡਿਬੇਟ ਦੇ ਵਿੱਚ, ਜਿਹੜੀ 75 ਮਿੰਟ ਚੱਲੀ ਡਿਬੇਟ ਦੇ ਵਿੱਚ, ਟਰੰਪ ਜਿਹੜੇ ਆ ਉਹ ਕਾਫੀ ਹਾਵੀ ਰਹੇ। 40 ਮਿੰਟ 12 ਸੈਕਿੰਡ ਇਸ ਡਿਬੇਟ ਦੇ ਵਿੱਚ ਟਰੰਪ ਬੋਲੇ, ਜਦਕਿ 5 ਮਿੰਟ ਘੱਟ ਜਿਹੜੇ ਆ ਬਾਈਡਨ ਸਿਰਫ 35 ਮਿੰਟ ਔਰ 41 ਸੈਕਿੰਡ ਇਸ ਦੇ ਵਿੱਚ ਬੋਲੇ। ਲੇਕਿਨ ਇਹ ਵੀ ਇੱਕ ਸੱਚਾਈ ਹੈ ਕਿ ਜੋ ਵੀ ਦੋਨਾਂ ਚ ਦੇਸ਼ ਦਾ ਜਿਹੜਾ ਪ੍ਰੈਜ਼ੀਡੈਂਟ ਬਣੇਗਾ, ਉਸ ਦਾ ਸਿੱਧਾ ਸਿੱਧਾ ਅਸਰ ਦੁਨੀਆ ਵਿੱਚ ਔਰ ਭਾਰਤ ਵਿੱਚ ਦੇਖਣ ਨੂੰ ਮਿਲੇਗਾ। ਤੁਸੀਂ ਦੇਖਿਆ ਕਿ ਇੰਡੀਆ ਔਰ ਅਮਰੀਕਾ ਦੀ ਪਾਰਟਨਰਸ਼ਿਪ ਬੜੀ ਇੱਕ ਹਾਈ ਲੈਵਲ ਤੇ ਜਾ ਚੁੱਕੀ ਹੈ ਔਰ ਚਾਈਨਾ ਨੂੰ ਨਿਊਟਰਲਾਈਜ਼ ਕਰਨ ਲਈ ਅਕਸਰ ਅਮਰੀਕਾ ਨੂੰ ਭਾਰਤ ਦੀ ਲੋੜ ਹੁੰਦੀ ਹੈ। ਸੋ ਇਸ ਵੇਲੇ ਰਿਲੇਸ਼ਨ ਬਹੁਤ ਵਧੀਆ ਨੇ। ਸੋ ਜੋ ਵੀ ਵਾਈਟ ਹਾਊਸ ਦੇ ਵਿੱਚ, ਅਮਰੀਕਨ ਕੈਪੀਟਲ ਵਿੱਚ ਜਿਹੜੀ ਨਵੀਂ ਸਰਕਾਰ ਬਣੇਗੀ, ਉਸ ਨੂੰ ਭਾਰਤ ਨਾਲ ਕਿਹੋ ਜਿਹੇ ਸੰਬੰਧ ਰਹਿਣਗੇ, ਇਸ ਤੇ ਸਭ ਦੀ ਨਜ਼ਰ ਰਹੇਗੀ। ਲੇਕਿਨ ਅਜਿਹਾ ਵੀ ਉੱਥੋਂ ਦੇ ਜਿਹੜੇ ਪੋਲੀਟੀਕਲ ਐਕਸਪਰਟ, ਉਹਨਾਂ ਦਾ ਇਹ ਵੀ ਦਾਅਵਾ ਹੈ ਕਿ ਅਗਰ ਟਰੰਪ ਜੇ ਹਾਰਦੇ ਆ ਉੱਥੇ, ਜਿਹਦੇ ਚਾਂਸਸ ਕਾਫੀ ਘੱਟ ਹੈ, ਉਸ ਵੇਲੇ ਹਾਲਾਤ ਉੱਥੇ ਕਾਫੀ ਖਰਾਬ ਹੋ ਸਕਦੇ, ਕਿਉਂਕਿ 2020 ਵਿੱਚ ਕੈਪੀਟਲ ਹਿੱਲ, ਜਿਹੜਾ ਕਿ ਪਾਰਲੀਮੈਂਟ ਅਮਰੀਕਾ ਦਾ, ਉੱਥੇ ਗੋਰਿਆਂ ਨੇ ਅਟੈਕ ਕੀਤਾ ਸੀਗਾ ਔਰ ਇਹੋ ਜਿਹੇ ਅੰਦਾਜ਼ੇ ਫਿਰ ਲਗਾਏ ਜਾ ਰਹੇ ਕਿ ਅਗਰ ਇਸ ਵਾਰ ਟਰੰਪ ਹਾਰੇ ਤੇ ਜਿਹੜੇ ਗੋਰੇ ਨੇ, ਜਿਹੜੇ ਰੈਡ ਨੈਕਸ, ਜਿਹੜੇ ਲੋਕਲ ਉੱਥੇ ਦੇ ਗੋਰੇ ਹੈ, ਉਹ ਇਸ ਨਤੀਜੇ ਨੂੰ ਸਵੀਕਾਰ ਨਹੀਂ ਕਰਨਗੇ। ਸੋ ਅਮਰੀਕਾ ਦੀ ਹਾਲਤ ਵੀ ਇਹੋ ਜਿਹੀ ਹੈ ਕਿ ਉੱਥੇ ਗ੍ਰਹਿ ਯੁੱਧ ਵਰਗੇ ਅਸਾਰ ਨੇ। ਲੋਕ ਜਿਹੜੇ ਆ ਬੜੀ ਬੁਰੀ ਤਰ੍ਹਾਂ ਪੋਲਰਾਈਜ਼ ਹੋਏ ਹੋਏ ਆ। ਦੋਨੋਂ ਪਾਸਿਆਂ ਤੋਂ ਲਗਾਤਾਰ ਜਿਹੜਾ ਹੈ ਉਹ ਸਵਾਲ ਉੱਠ ਰਹੇ ਆ ਕਿ ਆਖਿਰ ਜਿਹੜੀ ਡਿਬੇਟ ਦਾ ਸਤਰ ਹੈ ਉਹ ਇੰਨਾ ਨੀਚੇ ਕਿਵੇਂ ਚਲਾ ਗਿਆ। ਇਸ ਵਿੱਚ ਬਾਈਡਨ ਨੇ ਇੱਕ ਹੋਰ ਗੱਲ ਕਹੀ ਕਿ ਉਹਨਾਂ ਨੇ ਟਰੰਪ ਤੇ ਅਟੈਕ ਕੀਤਾ ਕਿ ਟਰੰਪ ਨੇ ਕਿਹਾ ਸੀ ਕਿ ਜਿਹੜੇ ਫੌਜੀ ਇਰਾਕ ਜਾਂ ਹੋਰ ਕੰਟਰੀਜ਼, ਅਫਗਾਨਿਸਤਾਨ 'ਚ ਜਾ ਕੇ ਜਿਹੜੇ ਮਰੇ ਨੇ, ਉਹਨਾਂ ਨੂੰ ਲੂਜ਼ਰ ਕਿਹਾ ਸੀ, ਲੇਕਿਨ ਬਾਈਡਨ ਨੇ ਕਿਹਾ ਕਿ ਮੇਰਾ ਬੇਟਾ ਖੁਦ ਇਸ ਵਾਰ 'ਚ ਸ਼ਹੀਦ ਹੋਇਆ ਸੀ, ਸੋ ਲੂਜ਼ਰ ਟਰੰਪ ਹੈ, ਨਾ ਕਿ ਉਹ। ਸੋ ਫਿਲਹਾਲ ਜਿਹੜੀ ਡਿਬੇਟ ਹੈ ਉਹ 'ਚ 67% ਲੋਕਾਂ ਨੇ ਇਸ ਡਿਬੇਟ ਨੂੰ ਦੇ ਵਿੱਚ ਜਿਹੜੇ ਲੋਕ ਦੇਖ ਰਹੇ ਸੀ, ਉਹਨਾਂ ਨੇ ਆਨਲਾਈਨ ਸਰਵੇ ਵਿੱਚ ਟਰੰਪ ਨੂੰ 67% ਵੋਟਾਂ ਦਿੱਤੀਆਂ ਨੇ, ਜਦਕਿ ਜਿਹੜੇ ਬਾਈਡਨ ਨੇ ਉਹਨਾਂ ਨੂੰ ਸਿਰਫ 33% ਵੋਟਾਂ ਮਿਲੀਆਂ। ਲੇਕਿਨ ਇਹ ਹੁਣ ਕਿੰਨੇ ਕੁ ਉੱਥੇ VOTING ਵਿੱਚ ਰਿਫਲੈਕਟ ਕਰੇਗੀ, ਇਹ ਆਉਣ ਵਾਲੇ ਦਿਨਾਂ ਵਿੱਚ ਦੇਖਣ ਨੂੰ ਮਿਲੇਗਾ। ਲੇਕਿਨ ਦੂਸਰੀ ਡਿਬੇਟ ਜਿਹੜੀ ਆ ਉਹ ਸਤੰਬਰ 'ਚ ਹੋਏਗੀ, ਨਵੰਬਰ 'ਚ ਇਲੈਕਸ਼ਨ ਹੈ ਉੱਥੇ। ਔਰ ਇਹ ਵੀ ਕਿਆਸ ਅਰਾਈਆਂ ਨੇ ਕਿ ਜਿਸ ਤਰ੍ਹਾਂ ਬਾਈਡਨ ਦੀ ਅੱਜ ਕਹਿ ਸਕਦੇ ਹਾਂ ਕਿ ਉਹਨਾਂ ਦੀ ਹਾਲਤ ਸੀਗੀ, ਉਸ ਤੋਂ ਬਾਅਦ ਸ਼ਾਇਦ ਸਤੰਬਰ ਵਿੱਚ ਡਿਬੇਟ ਨਾ ਕਰਾਈ ਜਾਵੇ ਔਰ ਇੱਕੋ ਹੀ ਡਿਬੇਟ ਜਿਹੜੀ ਹੈ ਅਮਰੀਕਨ ਹਿਸਟਰੀ 'ਚ ਹੋਵੇ। ਲੇਕਿਨ ਬੜਾ ਇੱਕ ਖੂਬਸੂਰਤ ਨਮੂਨਾ ਹੈ ਡੈਮੋਕ੍ਰੇਸੀ ਦਾ ਕਿ ਕਿਸ ਤਰ੍ਹਾਂ ਦੋ ਜਿਹੜੇ ਸ਼ਖਸ ਨੇ, ਜਿਹੜੇ ਦੁਨੀਆ ਦੇ ਸਭ ਤੋਂ ਤਾਕਤਵਰ ਸ਼ਖਸ ਬਣਨ ਜਾ ਰਹੇ, ਉਹ ਆਪਸ ਵਿੱਚ ਡਿਬੇਟ ਕਰਦੇ ਆ। ਹਾਲਾਂਕਿ ਭਾਰਤ ਵਿੱਚ ਵੀ ਲਗਾਤਾਰ ਡਿਮਾਂਡ ਉੱਠਦੀ ਰਹੀ ਕਿ ਰਾਹੁਲ ਗਾਂਧੀ ਔਰ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਇੱਕੋ ਸਟੇਜ ਤੇ ਆ ਕੇ ਦੇਸ਼ ਦੀ ਪਾਲਿਸੀਜ਼ ਬਾਰੇ ਡਿਸਕਸ ਕਰਨਾ ਚਾਹੀਦਾ, ਲੇਕਿਨ ਭਾਰਤ ਦੀ ਪੋਲੀਟੀਕਲ ਸਿਸਟਮ ਇਹੋ ਜਿਹਾ ਕਿ ਕੋਈ ਕਿਸੇ ਦੀ ਜਵਾਬਦੇਹੀ ਨਹੀਂ ਹੈ। ਲੇਕਿਨ ਅਮਰੀਕਾ ਦੇ ਵਿੱਚ ਜਿਹੜਾ ਪ੍ਰੈਜ਼ੀਡੈਂਸ਼ੀਅਲ ਸਿਸਟਮ ਵਿੱਚ ਡਿਬੇਟ ਕਰਨ ਦਾ ਰੁਝਾਨ ਹੈ ਔਰ ਜੋ ਵੀ ਕੈਂਡੀਡੇਟ ਹੁੰਦੇ ਆ ਉਹ ਆ ਕੇ ਓਪਨਲੀ ਲੋਕਾਂ ਦੇ ਵਿੱਚ ਡਿਬੇਟ ਕਰਦੇ ਆ, ਲੋਕ ਜਿਹੜੇ ਆ ਉਸ ਤੋਂ ਬਾਅਦ VOTING ਕਰਦੇ ਆ ਕਿ ਆਖਰ ਕੌਣ ਜਿੱਤਿਆ। ਔਰ ਉਹਨਾਂ ਨੂੰ ਕ੍ਰਿਟਿਕਸ ਜਿਹੜੇ ਆ ਉਹ ਐਨਾਲਾਈਜ਼ ਕਰਦੇ ਆ ਕਿ ਕਿਸ ਪ੍ਰੈਜ਼ੀਡੈਂਟ ਨੇ, ਜਿਹੜਾ ਪ੍ਰੈਜ਼ੀਡੈਂਟ ਕੈਂਡੀਡੇਟ ਹੈ, ਉਹਨੇ ਕੀ ਬੋਲਿਆ ਔਰ ਉਸਦੇ ਕੀ ਇੰਪੈਕਟਸ ਹੋਣਗੇ। ਸੋ ਇਹ ਡਿਬੇਟ ਜਿਹੜੀ ਹੈ ਹੋ ਚੁੱਕੀ ਹੈ ਔਰ ਅਗਲੀ ਡਿਬੇਟ ਦਾ ਇੰਤਜ਼ਾਰ ਪੂਰੀ ਦੁਨੀਆ ਨੂੰ ਹੈ। ਜੀ
ਜੀ, ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ ਜਗਦੀਪ ਜੀ। ਸੋ ਪਹਿਲੀ ਡਿਬੇਟ ਹੈਗੀ ਜਿਹੜੀ ਉਹ 3 ਮਹੀਨੇ ਪਹਿਲਾਂ ਇਸ ਵਾਰ ਆਰਗੇਨਾਈਜ਼ ਹੋਈ ਹੈ, ਦੂਜੀ ਡਿਬੇਟ ਹੈਗੀ ਜਿਹੜੀ ਉਹ ਇਸ ਤੋਂ ਬਾਅਦ ਹੋਏਗੀ।